ਬੁਰੀ ਸੰਗਤ ਕੋਲੇ ਵੀ ਨਾ ਜਾਓ, ਮਾੜੇ ਕੋਲੇ ਜੇ ਕੋਈ ਨਸ਼ਾ ਕਰਦਾ ਉਹਦੇ ਕੋਲੇ ਖੜਨਾ ਵੀ ਤੁਹਾਨੂੰ ਮਾੜਾ। ਉਹ ਇਸੇ ਕਰਕੇ ਕਹਿਣਾ ਬਈ ਹਰੇਕ ਨੂੰ ਐਂ ਹੁੰਦਾ ਹੁੰਦਾ ਵੀ ਆਪਾਂ ਲੱਗਦੇ ਨਹੀਂ, ਪਰ ਉਹ ਮਿੱਤਰੋ ਫਿਰ ਬੰਨਿਆ ਗਿਆ ਨਿੰਮ ਜੀ ਰੂਹਾਬ ਸਿੰਘ ਮਾਨ, ਜਿਹਦਾ ਜਨਮ ਆਹ 22 ਤਰੀਕ ਨੂੰ ਹੋਇਆ, 22/1। ਵੀ ਨੇ ਅੱਜ ਵੀ ਮੈਨੂੰ ਸਪੈਸ਼ਲ ਕਿਹਾ, ਕਹਿੰਦਾ ਆਹ ਵੀਡੀਓ ਤਾਂ ਵਿੱਚ ਪਾਈ ਵਲੌਗ ਦੇ। ਕਰਮ ਵਾਲੇ ਹੁੰਦੇ ਨੇ ਬਾਈ ਉਹ ਮਾਂ ਪਿਓ ਜਿਨ੍ਹਾਂ ਦੇ ਘਰੇ ਧੀਆਂ ਜਨਮ ਲੈਂਦੀਆਂ ਨੇ। ਬਾਕੀ ਬਹੁਤ ਬਹੁਤ ਮੁਬਾਰਕਾਂ ਹੈਪੀ ਨੂੰ ਦੁਬਾਰਾ ਫੇਰ।
ਤੂੰ ਕਿੰਨਾ ਨਸ਼ਾ ਕਰਦਾ ਸੀ ਬਾਈ ਯਾਰ, ਪਰ ਅੱਜ ਦੀ ਘੜੀ ਦੇ ਵਿੱਚ ਬਾਈ ਯਾਰ ਤੂੰ ਨੰਬਰ 1 ਆ। 100 ਦੇ ਵਿੱਚੋਂ 100 ਨੰਬਰ ਆ ਤੇਰਾ ਬਾਈ ਯਾਰ। ਤੇਰੇ ਦੇਖ ਕੇ ਯਾਰ ਬਲੌਗ ਯਾਰ ਮਨ ਖੁਸ਼ ਹੋ ਜਾਂਦਾ ਬਾਈ। ਭੂਆ ਦਾ ਮੁੰਡਾ ਸੀ ਸੰਧੂ ਕਲਾਂ, ਪਰ ਉਹ ਬਾਈ ਚਿੱਟੇ ਦੇ ਉਹਦੀ ਡੈਥ ਹੋ ਗਈ।
ਮਨਪ੍ਰੀਤ ਸਿੰਘ ਸੀ ਨਾਮ।
ਅੱਜ ਘਰ ਉਹਨਾਂ ਦਾ ਖਾਲੀ ਹੋਇਆ ਪਿਆ। ਸਹੀ।
ਆ ਵੀ ਇਹਦਾ ਸਟੈਂਡ ਵੀ ਮੂਹਰੇ ਪਿੱਛੇ ਨੂੰ ਹੋ ਜਾਂਦਾ ਜੀ ਵਧੀਆ ਨਾ।
ਹਨਾ?
ਚਾਹੇ ਤੁਸੀਂ ਮੂਹਰੇ ਕੱਢ ਲਓ, ਚਾਹੇ ਇਹਨੂੰ ਐਂ ਕਰ ਲਓ, ਚਾਹੇ ਐਂ ਕਰ ਲਓ।
ਹਾਂ,
ਅੱਛਾ, ਸਾਰਾ ਹੋ ਜਾਂਦਾ।
ਚਾਹੇ ਟੇਢੀ। ਜਮਾ ਆਰਗੈਨਿਕ, ਟੇਸਟ ਵੀ ਓਕੇ ਰਿਪੋਰਟ ਹੀ ਹੈ। Welcome to my vlog, ਤੁਹਾਡਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਮਿੱਤਰੋ 383ਵਾਂ, 84ਵਾਂ ਦਿਨ ਆ, 383ਵਾਂ ਹੋਊ, ਕਿਉਂਕਿ ਵਿੱਚ ਪਾਰਟ ਜੇ ਦੋ ਹੋ ਜਾਂਦੇ ਸੀ ਨਾ, ਤਾਂ ਕਰਕੇ ਨਿਕਲ ਜਾਂਦਾ, ਊਂ ਤਾਂ ਆਪਾਂ ਟਪਾ ਤੇ ਬਹੁਤ ਆ। ਤੇ ਅੱਜ ਮਿੱਤਰੋ ਪਹਿਲਾਂ ਤਾਂ ਆਪਾਂ ਸਵੇਰੇ 30 ਜਨਵਰੀ ਦਾ ਦਿਨ ਆ, ਸਵੇਰੇ ਆਪਾਂ ਰਨਿੰਗ ਕਰਨ ਗਏ ਸੀ। ਰਨਿੰਗ ਮਤਲਬ ਕਿ ਅੱਜ ਗੁਰੂ ਘਰ ਤੱਕ ਮੱਥਾ ਟੇਕ ਕੇ ਆਏ ਪਹਿਲਾਂ ਤੁਰ ਕੇ। ਅੱਜ ਫਿਰ ਪਹਿਲੇ ਦੋ ਦਿਨ ਤਾਂ ਆਪਾਂ ਐਂ ਤੁਰ ਕੇ ਜੀ ਹੁੰਦੇ ਆ, ਕਿਉਂਕਿ ਫਿਰ ਇੱਕੋ ਲਖਤ ਭੱਜਣ ਨਾਲ ਵੀ ਥੋੜਾ ਲੱਤਾਂ ਉਹ ਕਰਨ ਲੱਗ ਜਾਂਦੀਆਂ ਨੇ, ਤਾਂ ਕਰਕੇ ਅੱਜ ਤੋਂ ਆਪਾਂ ਸ਼ੁਰੂਆਤ ਕਰਤੀ ਸੀ। ਹੋਰ ਜਿਹੜੇ ਮੇਰੇ ਵੀਰਾਂ ਨੇ ਜੁੜਨਾ ਹੋਇਆ ਆਪਣੇ ਨਾਲ ਜੁੜਿਆ, ਡਾਕਟਰ ਸੀ ਸਾਡੇ ਨਾਲ, ਡਾਕਟਰ ਵੀ ਗਿਆ ਸੀ। ਤੇ ਉਹੀ ਕਹਾਣੀ ਸੀ। ਉਦੋਂ ਬਾਅਦ ਉਹ ਬਣਾਇਆ ਜਾਣੀ ਸੀ। ਤੇ ਫਿਰ ਉਦੋਂ ਬਾਅਦ ਆਪਣੇ ਯਾਰ ਹੈਪੀ ਦਾ ਅੱਜ ਮੁੰਡੇ ਦਾ ਨਿੰਮ ਬੰਨਣਾ ਮਿੱਤਰੋ, ਜਿਹੜਾ ਅਮਰੀਕਾ, ਜਿਹੜਾ ਉਦੋਂ ਮਿਲ ਕੇ ਵੀ ਗਿਆ ਸੀ ਆਪਾਂ ਨੂੰ। ਦਿਖਾਉਂਦੇ ਆ ਤੁਹਾਨੂੰ ਉਹਨਾਂ ਦੇ ਪ੍ਰੋਗਰਾਮ ਤੇ ਚੱਲੇ, ਤਾਂਹੀਓ ਫਿਰ ਤੁਸੀਂ ਆ ਪੱਗਾਂ ਪੁੱਗਾਂ ਜਿਹੀਆਂ ਜਚਾ ਲਈਆਂ ਸੀ। ਮੈਂ ਕਿਹਾ ਕੱਢੇ 11 ਵਜੇ ਦਾ ਟਾਈਮ ਆ, ਬਸ 11 ਵੱਜਣ ਵਾਲੀ ਨੇ। ਆ ਕੇ ਫਿਰ ਕੱਖਾਂ ਕੁੱਖਾਂ ਨਾਲ ਵੀ ਦੇਖਦੇ ਆ ਦੋ ਹੱਥ। ਇਹ ਆਪਣੀ ਜ਼ਿੰਦਗੀ ਵੀਰੇ, ਜੇ ਮੈਂ ਕਹਿਣਾ ਹੁੰਦਾ ਤੁਹਾਡੇ ਸਾਹਮਣੇ ਹੀ ਧਰੀ ਪਈ ਹੈ। ਤੇ ਅੱਜ 30 ਤਰੀਕ ਮਸਤੂਆਣੇ ਦਾ ਮੇਲਾ ਵੀ ਸ਼ੁਰੂ ਹੋ ਚੁੱਕਿਆ ਹਨਾ, ਜਿੱਥੋਂ ਆਪਣੀ ਜ਼ਿੰਦਗੀ ਬਦਲੀ ਸੀ ਵੀਰੇ। ਜੇ ਮੈਂ ਹਰੇਕ ਨੂੰ ਕਹਿਣਾ ਹੁੰਦਾ, ਆਪਣੀ ਜ਼ਿੰਦਗੀ ਮਸਤੂਆਣਾ ਸਾਹਿਬ ਤੋਂ ਬਦਲੀ ਹੈ, ਠੀਕ ਆ। ਉੱਥੋਂ ਹੀ ਗੁਰੂ ਨੇ ਆਪਣੀ ਬਾਂਹ ਫੜੀ ਹੈ ਹਨਾ, ਤੇ ਖਿੱਚ ਕੇ ਯਾਰ ਭੈੜੇ ਦਲਦਲ ਚੋਂ ਹਨਾ ਬਾਹਰੇ ਕੱਢ ਕੇ ਆਏ, ਤੁਹਾਡੇ ਸਾਹਮਣੇ ਰੱਖਤਾ ਵੀ ਇੰਨਾ ਕੌਨਫੀਡੈਂਸ ਆ ਗਿਆ। ਜੇ ਮੈਂ ਪਹਿਲਾਂ ਕਹਿਣਾ ਹੁੰਦਾ, ਜੋ ਮੈਂ ਨਸ਼ਾ ਕਰਦਾ ਸੀ, ਮੇਰੇ ਕੋਲੇ ਜੇ ਕੋਈ ਰਿਸ਼ਤੇਦਾਰ ਆਇਆ ਨਾ, ਮੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਤੱਕ ਨੂੰ ਜੀ ਨਹੀਂ ਕਰਦਾ ਸੀ, ਠੀਕ ਆ। ਹੁਣ ਆਪਣੇ ਚ ਐਂ ਕੌਨਫੀਡੈਂਸ ਪੂਰਾ ਐਂ ਆ ਵੀ ਕੋਈ ਚਾਹੇ ਮੂਹਰੇ 1000 ਬੰਦਾ ਖੜਾ ਹੋਵੇ, 10,000 ਖੜਾ ਹੋਵੇ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਹ ਸਭ ਗੁਰੂ ਦੀ ਦੇਣ ਹੀ ਆ ਹਨਾ। ਗੁਰੂ ਨੇ ਮੈਨੂੰ ਇੰਨਾ ਹੌਸਲਾ ਦਿੱਤਾ, ਉਹ ਦਲਦਲ ਚੋਂ ਕੱਢ ਕੇ ਇੱਥੇ ਤੱਕ ਕਰਿਆ, ਉਹਦਾ ਸ਼ੁਕਰ ਕਰਦੇ ਆ। ਤੇ ਤੁਹਾਨੂੰ ਜਾਣਕਾਰੀ ਵੀ ਐਂ ਦਿੱਤੀ ਵੀ ਮਸਤੂਆਣਾ ਮੇਲਾ ਵੀ ਸਟਾਰਟ ਅੱਜ ਪਹਿਲਾ ਦਿਨ ਆ ਵੀਰੇ। ਤੇ ਹੋਰ ਮੇਰੇ ਵੀਰਾਂ ਨੂੰ ਕਹਿਣਾ ਵੀ ਨਸ਼ੇ ਪੱਤੇ ਤੋਂ ਬਚ ਕੇ, ਜਿਵੇਂ ਮੈਂ ਨਵਿਆਂ ਨੂੰ ਹੁਣ ਦਵਾਈ ਦਵਾਉਣ ਜਾਂਦਾ ਹੁੰਦਾ ਹਨਾ ਬਾਈ, ਨਵੇਂ ਮੁੰਡਿਆਂ ਨੂੰ, ਮਤਲਬ ਕਿ ਹੈਗਾ 18-19 ਸਾਲ ਦਾ, ਕਿਸੇ ਦੀ ਉਮਰ ਕਿੰਨੀ, ਉਹ ਪਤਾ ਕੀ ਕਹਿੰਦੇ ਹੁੰਦੇ ਨੇ, ਉਹਨਾਂ ਦਾ ਮੋਸਟਲੀ ਜ਼ਿਆਦਾਤਰ ਮੁੰਡਿਆਂ ਦਾ ਵੀ ਇਹੀ ਹੁੰਦਾ ਵੀ ਕਹਿੰਦੇ ਹੁੰਦੇ ਨੇ ਬਈ ਅਸੀਂ ਨਸ਼ਾ ਕਰਦੇ ਨਹੀਂ ਸੀ ਯਾਰ, ਸਾਡੇ ਨਾਲ ਦੇ ਕਰਦੇ ਸੀ, ਅਸੀਂ ਉਹਨਾਂ ਕੋਲੇ ਖੜ੍ਹੇ ਰਹਿੰਦੇ ਵੀ ਅਸੀਂ ਵੀ ਸਾਨੂੰ ਐਂ ਹੁੰਦਾ ਸੀ ਵੀ ਅਸੀਂ ਕਰਦੇ ਨਹੀਂ, ਵੀ ਉਹਨਾਂ ਕੋਲੇ ਬਹਿ ਜਾਂਦੇ ਹਨਾ, ਉਹ ਕਹਿੰਦੇ ਨੇ ਚੱਲ ਖੜ੍ਹ ਜਾਓ, ਵੀ ਨਸ਼ਾ ਨਹੀਂ ਸੀ ਕਰਦੇ, ਵੀ ਮੈਨੂੰ ਐਂ ਹੁੰਦਾ ਸੀ ਵੀ ਮੈਂ ਨਹੀਂ ਕਰਨ ਲੱਗਦਾ। ਪਰ ਕਹਿੰਦਾ ਵੀ ਪਤਾ ਹੀ ਨਹੀਂ ਲੱਗਿਆ ਵੀ ਇੱਕ ਵਾਰੀ ਐਂ ਲਾ ਲਿਆ, ਫਿਰ ਦੁਬਾਰੇ ਲਾਉਣ ਲੱਗ ਗਏ, ਫਿਰ ਐਂ। ਮੈਂ ਉਹੀ ਕਹਿਣਾ ਹੁੰਦਾ ਵੀਰੇ, ਸੰਗਤ ਬਾਹਲਾ ਵੱਡਾ ਫਰਕ ਰੱਖਦੀ ਆ ਤੁਹਾਡੇ ਤੇ। ਜਿਹੜੇ ਨਵੇਂ ਮੁੰਡਿਆਂ ਨੂੰ ਵੀ ਸਮਝਾਉਣ ਲਈ ਮੈਂ ਵੀਡੀਓ ਪਾਉਣਾ ਯਾਰ, ਪੁਰਾਣਿਆਂ ਨੂੰ ਤਾਂ ਕੱਢਣਾ ਹੀ ਕੱਢਣਾ ਹਨਾ, ਉਹਨਾਂ ਨੂੰ ਤਾਂ ਕਹਿੰਦੇ ਆ ਵੀ ਨਸ਼ੇ ਚੋਂ ਨਿਕਲੋ ਹਨਾ, ਜਿਹੜੇ ਵਿੱਚ ਖੁੱਭੀ ਖੜ੍ਹੇ ਨੇ। ਤੇ ਮੇਰਾ ਮੇਨ ਮਕਸਦ ਉਹ ਹੁੰਦਾ ਵੀ ਜਿਹੜੇ ਨਵੇਂ ਲੱਗ ਰਹੇ ਨੇ ਉਹ ਨਾ ਲੱਗਣ। ਉਹਨਾਂ ਨੂੰ ਵੀ ਬਾਈ ਇਹ ਕਹਿਣਾ ਹੁੰਦਾ ਵੀ ਯਾਰ ਮੈਂ ਹੋਰ ਤੁਹਾਨੂੰ ਸੰਗਤ ਐਂ ਨਹੀਂ ਕਹਿੰਦਾ, ਮੈਂ ਕਿਉਂ ਕਹਿਣਾ ਹੁੰਦਾ ਵੀ ਬੁਰੀ ਸੰਗਤ ਕੋਲੇ ਵੀ ਨਾ ਜਾਓ, ਮਾੜੇ ਕੋਲੇ ਜੇ ਕੋਈ ਨਸ਼ਾ ਕਰਦਾ ਉਹਦੇ ਕੋਲੇ ਖੜ੍ਹਨਾ ਵੀ ਤੁਹਾਨੂੰ ਮਾੜਾ। ਉਹ ਇਸੇ ਕਰਕੇ ਕਹਿਣਾ ਬਈ ਹਰੇਕ ਨੂੰ ਐਂ ਹੁੰਦਾ ਹੁੰਦਾ ਵੀ ਆਪਾਂ ਲੱਗਦੇ ਨਹੀਂ, ਪਰ ਉਹ ਉਮਰ ਇਹੀ ਜਿਹੀ ਹੁੰਦੀ ਹੈ ਵੀ ਯਾਰੀ ਦੋਸਤੀ ਦੇ ਬਾਤ ਆ, ਜਦੋਂ ਅਗਲਾ ਕਈ ਵਾਰੀ ਕਹਿ ਦਿੰਦਾ ਵੀ ਚੱਲ ਲਾ ਕੇ ਦੇਖ ਲਾ, ਐਂ ਕਿਹੜਾ ਪੱਕਾ ਲੱਗਦਾ, ਵੀ ਉਹ ਬੰਦਾ ਲਾ ਤਾਂ ਲੈਂਦਾ ਕੇਰਾਂ, ਵੀ ਉਹ ਪੱਕਾ ਲੱਗਣੀ ਹੋ ਜਾਂਦਾ, ਉਦੋਂ ਉਹਨੂੰ ਐਂ ਹੁੰਦਾ ਵੀ ਮੈਂ ਕਿਹੜਾ ਪੱਕਾ ਲੱਗਦਾ, ਵੀ ਲਾ ਕੇ ਛੱਡ ਦਿਆਂਗੇ, ਪਰ ਐਂ ਨਹੀਂ ਪਤਾ ਲੱਗਦਾ ਬਾਈ ਕਦੋਂ ਬੰਦਾ ਪੱਕਾ ਹੋ ਜਾਂਦਾ ਹਨਾ। ਤਾਂ ਕਰਕੇ ਇਹੀ ਆ ਮੇਰਾ ਵੀਰ, ਨਵੇਂ ਮੁੰਡਿਆਂ ਨੂੰ ਇਹੀ ਮੈਸੇਜ ਹੁੰਦਾ ਵੀ ਮਾੜੀ ਸੰਗਤ ਤੋਂ ਦੂਰ, ਆਪਦੇ ਫਿਊਚਰ 'ਤੇ ਨਿਗਾਹ ਰੱਖੋ, ਆਪਦੇ ਮੂਹਰਲੇ ਕੀ ਕਰਨਾ ਤੁਸੀਂ ਜ਼ਿੰਦਗੀ 'ਤੇ ਉਹ 'ਤੇ ਫੋਕਸ ਰੱਖੋ ਹਨਾ। ਵੀ ਜੇ ਨਸ਼ੇ 'ਚ ਪੈ ਗਏ ਯਾਰ, ਫਿਰ ਨਸ਼ਾ ਤਾਂ ਭਾਈ ਜੇ ਮੈਂ ਕਹਿੰਦਾ ਹੀਰੋ ਨੂੰ ਜ਼ੀਰੋ ਕਰ ਦਿੰਦਾ, ਠੀਕ ਹੈ, ਵੀ ਉਦੋਂ ਨਹੀਂ ਪਤਾ ਲੱਗਦਾ ਹੁੰਦਾ ਬੰਦੇ ਨੂੰ, ਉਹ ਤਾਂ ਐਂ ਹੁੰਦਾ ਵੀ ਊਈਂ ਕਹੀ ਜਾਂਦਾ ਵਾ ਵੀ ਇਹ ਮਗਰੋਂ ਪਤਾ ਲੱਗਦਾ ਇਹ ਆਪਾਂ ਜ਼ਿੰਦਗੀ ਦਾ ਨਿਚੋੜ ਕੱਢਿਆ ਮਿੱਤਰੋ, ਵੀ ਕੁਛ ਨਹੀਂ ਆਪਦਾ ਬਚੋ, ਵੀ ਮਾੜੀ ਸੰਗਤ ਤੋਂ ਦੂਰ, ਮੇਨ ਗੱਲ ਇਹੀ ਹੈ। ਤੇ ਬਾਕੀ ਬਣੇ ਰਹੋ ਆਪਣੇ ਬਲੌਗ ਨਾਲ। ਹੁਣ ਚੱਲੇ ਆਪਾਂ ਨਿੰਮ ਬਣਾਉਣ ਵਾਲਿਆਂ ਦੇ ਘਰੇ। ਓਕੇ ਗਏ ਸੀ ਮਿੱਤਰੋ, ਫਿਰ ਇੱਥੇ ਸਾਨੂੰ ਥੋੜ੍ਹੀ ਜਿਹੀ ਸੰਗਤ ਲੱਗ ਰਹੀ ਹੈ, ਕਿਉਂਕਿ ਬੁੜੀਆਂ ਸਾਰੀਆਂ ਆਪਦੇ ਤਾਂ ਉੱਥੇ ਜਾਣਦੇ ਹੁੰਦੇ ਆ ਅਸੀਂ ਯਾਰ, ਤਾਂ ਕਰਕੇ ਸਾਨੂੰ ਸੁਲੱਖਣ ਸੰਗ ਲੱਗ ਰਹੀ ਹੈ। ਹੁਣ ਕਰਿਆ ਕੀ ਜਾਵੇ?
ਸੰਗ ਤਾਂ ਫਿਰ ਘਰੇ ਲਾ ਕੇ ਆਉਣੀ ਸੀ।
ਹੋਰ ਹਾਂ ਵੀ ਮਿੱਤਰੋ, ਫਿਰ ਬੰਨ੍ਹਿਆ ਗਿਆ ਨਿੰਮ ਜੀ ਰੂਹਾਬ ਸਿੰਘ ਮਾਨ, ਜਿਹਦਾ ਜਨਮ ਆਹ 22 ਤਰੀਕ ਨੂੰ ਹੋਇਆ, 22/1/2026 ਨੂੰ। ਤੇ ਇੱਥੇ ਮੈਂ ਦੱਸਣਾ ਚਾਹੁੰਦਾ ਬਾਈ, ਪਹਿਲਾਂ ਮਤਲਬ ਕਿ ਜਵਾਕੜੀ ਦਾ ਉਦੋਂ ਉਹਦਾ ਵੀ ਨਿੰਮ ਹੀ ਬੰਨ੍ਹਿਆ ਸੀਗਾ, ਨਾਦਰ ਕੌਰ ਮਾਨ ਦਾ। ਨਾਦਰ ਕੌਰ ਮਾਨ ਦਾ ਜਨਮ ਸੀਗਾ ਬਾਈ 28 ਜੂਨ 2023 ਚ, ਤੇ ਉਹਦਾ ਮਤਲਬ ਕਿ ਨਿੰਮ ਬੰਨ੍ਹਿਆ ਸੀਗਾ 6 ਜੁਲਾਈ 2023 ਨੂੰ। ਉਦੋਂ ਮਤਲਬ ਕਿ ਖਬਰਾਂ 'ਚ ਵੀ, ਅਖਬਾਰ 'ਚ ਵੀ ਖਬਰ ਜਿਹੀ ਲੱਗੀ ਸੀਗੀ। ਤੇ ਮਤਲਬ ਕਿ ਉਹ ਯਾਰ ਵੀ ਮੁੰਡੇ ਨਾਲੋਂ ਵੱਧ ਅਹਿਮੀਅਤ ਹੀ ਦਿੱਤੀ ਸੀ ਹੈਪੀ ਨੇ ਉਦੋਂ ਉਹਦੀ। ਨਹੀਂ ਅਗਲਾ ਕਹਿੰਦਾ ਕੁੜੀ ਆ ਗਈ, ਕੁੜੀ ਆ ਗਈ, ਉਹਦਾ ਵੀ ਨਿੰਮ ਬੰਨ੍ਹਿਆ ਸੀ। ਹੁਣ ਮੁੰਡੇ ਦਾ ਤਾਂ ਫਿਰ ਬੰਨ੍ਹਣਾ ਹੀ ਹੈ ਜਦੋਂ ਕੁੜੀ ਦਾ ਬੰਨ੍ਹ ਸਕਦੇ ਆ। ਆਹ ਵੀਡੀਓ ਹੈ ਜੀ ਸਪੈਸ਼ਲ ਹੈਪੀ ਤੋਂ ਮੰਗਾਈ ਸੀ, ਮੈਂ ਕਿਹਾ ਆਪਣੇ ਦਰਸ਼ਕਾਂ ਨੂੰ ਵੀ ਦਿਖਾਇਆ ਜਾਵੇ ਫਿਰ। ਰੂਹਾਬ ਸਿੰਘ ਮਾਨ, ਇਹ ਹੈ ਜੀ ਹੈਪੀ ਦਾ ਬੇਟਾ। ਝਾਕਦਾ ਦੇਖੋ ਮਿੱਤਰੋ ਕਿਵੇਂ ਆ, ਕਿਉਂ ਕਿਵੇਂ ਘੁਮਾਉਂਦਾ ਅੱਖ, ਹੈਪੀ ਵਾਂਗੂ ਹੀ ਲੱਗਦਾ ਸ਼ਰਾਰਤੀ ਜਿਹਾ। ਦਿਓ ਵਧਾਈਆਂ ਫਿਰ ਮਿੱਤਰੋ ਆਪਣੇ ਯਾਰ ਹੈਪੀ ਨੂੰ, ਦਿਓ ਮੁਬਾਰਕਾਂ ਹਨਾ। ਤੇ ਉਹ ਵੀਡੀਓ ਵੀ ਸਾਂਝੀ ਕਰਦਾ ਵੀਰੇ ਮੈਂ ਤੁਹਾਡੇ ਨਾਲ, ਜਦੋਂ ਉਦੋਂ ਕੁੜੀ ਦੇ ਟਾਈਮ ਮਤਲਬ ਕਿ ਨਾਦਰ ਕੌਰ ਮਾਨ ਦੇ ਜਨਮ ਸਮੇਂ ਨਿੰਮ ਬੰਨ੍ਹਿਆ ਸੀ, ਉਹ ਵੀਡੀਓ ਵੀ ਹੈਪੀ ਨੇ ਆਪਾਂ ਨੂੰ ਭੇਜੀ ਸੀ। ਮੈਂ ਕਿਹਾ ਇਹ ਤਾਂ ਫਿਰ ਹੱਕ ਹੀ ਬਣਦਾ ਯਾਰ ਉਹਦਾ ਪਾਉਣ ਦਾ।
ਸਾਰਿਆਂ ਨੂੰ।
ਅਸੀਂ ਇਸ ਟਾਈਮ ਮਾਨ ਨਿਵਾਸ ਤੇ ਖੜੇ ਹਾਂ, ਜੋ ਤਹਿਸੀਲਦਾਰਾਂ ਦੇ ਮਾਨ ਨਿਵਾਸ ਬਹੁਤ ਮਸ਼ਹੂਰ ਆ ਆਪਣੇ ਧਨੌਲੇ 'ਚ, ਬਹੁਤ ਰਿਸਪੈਕਟਡ ਪਰਿਵਾਰ ਨੇ ਆਪਣੇ। ਇਸ ਟਾਈਮ ਸਾਡੀ ਪੋਤੀ ਵੀ ਨਦਰ ਹੋਈ ਹੈ ਤੇ ਦੋਹਤੀ ਵੀ, ਦੋਨੇ ਪਾਸਿਓਂ, ਕਿਉਂਕਿ ਦੋਨੇ ਪਾਸੋਂ ਰਿਸ਼ਤਾ ਮਿਲਦਾ ਸਾਡਾ। ਤੇ ਉਹ ਇਸ ਟਾਈਮ ਅਮਰੀਕਾ ਦੇ ਵਿੱਚ ਨੇ ਕਿ ਬੇਟੀ ਹੋਈ ਆ ਸਾਡੇ, ਮਤਲਬ ਦੋਹਤੀ ਹੋਈ ਹੈ, ਪੋਤੀ ਹੋਈ ਹੈ। ਵਧਾਈਆਂ ਨੇ ਪਹਿਲਾਂ ਭੈਣ ਜੀ ਹੁਣਾਂ ਨੂੰ, ਭੈਣ ਜੀ ਰਣਜੀਤ ਕੌਰ ਨੂੰ ਤੇ ਹੈਪੀ ਨੂੰ, ਜੋਤੀ ਨੂੰ, ਛੋਟੇ ਨਾਂ ਨਾਲ ਜਾਣਦੇ ਸਾਰਿਆਂ ਨੂੰ। ਤੇ ਰਜਿੰਦਰ ਸਿੰਘ ਜੀ ਦੇ ਬੇਟੇ ਨੇ ਇਹ, ਤੇ ਉਹਨਾਂ ਦੇ ਦਾਦਾ ਜੀ ਦਾ ਨਾਮ ਮਹਿੰਦਰ ਸਿੰਘ ਹੈ ਜੀ, ਸਰਦਾਰ ਮਹਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ। ਤੇ ਉਹਨਾਂ ਦੇ ਪੜਦਾਦਾ ਜੀ ਸਰਦਾਰ ਨਿਰੰਜਨ ਸਿੰਘ ਜੀ। ਚਲੋ ਵੀ ਫੇਰ ਵੀ ਚਲੋ ਆਪਾਂ ਸਾਰੇ ਹਨਾ ਵੀ ਅੱਜ ਖੁਸ਼ੀ ਦੇ ਮੌਕੇ ਸਾਰੀ ਉਹਨਾਂ ਦੀ ਇਹ ਜਿਹੜੀ ਹੈ, ਇਹ ਸਾਰਾ ਪਰਿਵਾਰ ਉਹਨਾਂ ਦਾ, ਸਾਰੀ ਫੁਲਵਾੜੀ ਉਹਨਾਂ ਦੀ ਹੈ, ਜੋ ਅਸੀਂ ਇੱਥੇ ਇਸ ਟਾਈਮ ਇਕੱਠੇ, ਸਾਨੂੰ ਬਹੁਤ ਖੁਸ਼ੀ ਹੈ, ਕਿਉਂਕਿ ਬੇਟੀਆਂ ਕਿਸੇ ਗੱਲ ਤੋਂ ਘੱਟ ਨਹੀਂ ਹੈਗੀਆਂ। ਬੇਟੀਆਂ ਵੀ ਸਮਾਜ ਦੇ ਵਿੱਚ ਬਹੁਤ ਵੱਡਾ ਅੰਗ ਨੇ। ਜੇ ਬੇਟੀਆਂ
ਜੀ ਅੱਜ ਕੱਲ ਤਾਂ ਅੱਗੇ ਉੱਤੇ ਨੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਆਈਲੈਟਸ ਉਹੀ ਕਰਦੀਆਂ ਨੇ।
ਹਾਂਜੀ, ਹਾਂਜੀ।
ਬਾਕੀ ਤਾਂ ਪਿੱਛੇ ਹੀ।
ਹਾਂਜੀ, ਹਾਂਜੀ। ਬੇਟੀ, ਜੇ ਮਤਲਬ ਆਪਾਂ ਬੇਟੀ ਦੀ ਗੱਲ, ਮੇਰੀ ਮਾਂ ਵੀ ਕਿਸੇ ਦੀ ਬੇਟੀ ਸੀਗੀ, ਤਾਂ ਆਪਾਂ ਸਾਰੇ ਜਨਮ ਇਨਸਾਨ ਜਿਹੜਾ ਮਤਲਬ ਤਾਂ ਲੈਂਦਾ ਜੇ ਬੇਟੀ ਹੋ, ਉਹ ਮਾਂ ਦੇ ਰੂਪ 'ਚ ਵੀ, ਭੈਣ ਦੇ ਰੂਪ 'ਚ ਵੀ ਹੁੰਦੀ ਹੈ, ਤੁਹਾਡੀ ਪਤਨੀ ਦੇ ਰੂਪ 'ਚ ਵੀ ਹੈ, ਚਲੋ ਅੱਗੇ ਹੁੰਦਾ ਹੈਗਾ ਸਾਰਾ ਕੁਝ। ਇਸ ਕਰਕੇ ਬਹੁਤ ਬਹੁਤ ਵਧਾਈਆਂ ਨੇ। ਸੋ ਇਹ ਨਿੰਮ ਬੰਨ੍ਹਿਆ, ਬਹੁਤ ਖੁਸ਼ੀ ਦੀ ਗੱਲ ਹੈ। ਬਹੁਤ ਘੱਟ ਕੇਸ ਮਿਲਦੇ ਨੇ ਵੀ ਲੜਕੀਆਂ ਦੇ ਨਿੰਮ ਬੰਨੇ ਜਾਂਦੇ ਨੇ। ਤੋ ਹੈਪੀ ਤੇ ਸਾਰਿਆਂ ਦੇ ਐਂ ਸੀਗੇ ਵੀ ਐਂ ਵੀ ਪਤਾ ਲੱਗਿਆ, ਉਹ ਕਹਿੰਦੇ ਸਾਡੀ ਬੇਟੀ ਹੋਵੇ। ਦੋਨਾਂ ਦੇ ਮਨ ਦੀ ਇੱਛਾ ਸੀ ਤੇ ਉਹ ਪਰਮਾਤਮਾ ਨੇ ਪੂਰੀ ਕਰੀ ਹੈ।
ਆਹ ਵੀਡੀਓ ਸੀ ਮਿੱਤਰੋ ਉਸ ਟਾਈਮ ਦੀ ਫਿਰ ਨਾਦਰ ਕੌਰ ਦਾ ਜਦੋਂ ਨਿੰਮ ਬੰਨਿਆ ਸੀ। ਹੈਪੀ ਨੇ ਅੱਜ ਵੀ ਮੈਨੂੰ ਸਪੈਸ਼ਲ ਕਿਹਾ, ਕਹਿੰਦਾ ਆਹ ਵੀਡੀਓ ਤਾਂ ਵਿੱਚ ਪਾਈਂ ਵਲੌਗ ਦੇ। ਕਰਮ ਵਾਲੇ ਹੁੰਦੇ ਨੇ ਬਾਈ ਉਹ ਮਾਂ ਪਿਓ ਜਿਨ੍ਹਾਂ ਦੇ ਘਰੇ ਧੀਆਂ ਜਨਮ ਲੈਂਦੀਆਂ ਨੇ। ਬਾਕੀ ਬਹੁਤ ਬਹੁਤ ਮੁਬਾਰਕਾਂ ਹੈਪੀ ਨੂੰ ਦੁਬਾਰਾ ਫੇਰ, ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹੋ ਗਿਆ ਬਸ, ਨਿਬੜ ਗਿਆ। ਠੀਕ ਆ, ਮੈਂ ਹੁਣ ਕੀ ਬੋਲਾਂ ਤਾਂ।
ਜੀ ਬਾਬਾ ਜੀ।
ਹਾਂਜੀ ਬਾਈ ਜੀ।
ਕਾਇਮ ਹੋ ਜੀ?
ਬਹੁਤ ਵਧੀਆ।
ਬਾਬਾ ਜੀ ਮਿਲ ਕੇ ਖੜ ਜਾਓ, ਗੱਲ ਕਰਦੇ ਆ ਬਾਬਾ ਜੀ ਖੜ ਕੇ। ਹਾਂਜੀ, ਹੁਣ ਸੁਣਾਓ ਬਾਬਾ ਜੀ।
ਹਾਂਜੀ ਬਾਈ, ਤੇਰੇ ਬਾਈ ਮੈਂ ਬਲੌਗ ਦੇਖਦਾ ਯਾਰ ਬਾਈ, ਕੋਈ ਵੀ ਬਲੌਗ ਨਹੀਂ ਤੇਰਾ ਛੱਡਦਾ ਯਾਰ ਦੇਖਣ ਕੰਨੀਓਂ।
ਹਾਂ।
ਤੇਰੇ ਬਲੌਗ ਦੇਖ ਕੇ ਯਾਰ ਬਹੁਤ ਵਧੀਆ ਲੱਗਦਾ ਬਾਈ ਯਾਰ। ਇੱਕ ਦੋ ਜਣੇ ਤਾਂ ਯਾਰ ਮੈਂ ਮੁੰਡਿਆਂ ਨੂੰ ਵੀ ਦੱਸਿਆ ਯਾਰ, ਜਿਹੜਾ ਨਸ਼ੇ ਕਰਦੇ ਨੇ, ਵੀ ਯਾਰ ਤੁਸੀਂ ਮੇਰੇ ਕੋਲੇ ਆ ਜਾਓ, ਆਪਣੇ ਰੋਡ ਤੇ ਮੁੰਡਾ ਪ੍ਰੀਤ, ਉਹਨਾਂ ਨੂੰ ਤੇਰੇ ਚੈਨਲ ਦਾ ਵੀ ਪਤਾ, ਵੀ ਉਹਦੇ ਕੋਲੇ ਆਓ, ਦਵਾਈ ਨੂੰ ਵੀ ਪੈਸੇ ਆਪਦੇ ਕੋਲੋਂ ਦਿੰਦਾ ਬਾਈ ਯਾਰ, ਵੀ ਪਰ ਬਾਈ ਬਣ ਕੇ ਤੁਸੀਂ ਯਾਰ ਨਸ਼ਾ ਨਾ ਕਰੋ ਯਾਰ।
ਹਾਂ, ਨਿਕਲੋ।
ਹਾਂ, ਤੇ ਤੂੰ ਕਿੰਨਾ ਨਸ਼ਾ ਕਰਦਾ ਸੀ ਬਾਈ ਯਾਰ, ਪਰ ਅੱਜ ਦੀ ਘੜੀ ਦੇ ਵਿੱਚ ਬਾਈ ਯਾਰ ਤੂੰ ਨੰਬਰ 1 ਆ। 100 ਦੇ ਵਿੱਚੋਂ 100 ਨੰਬਰ ਆ ਤੇਰਾ ਬਾਈ ਯਾਰ।
ਬਾਬਾ,
ਤੇਰੇ ਦੇਖ ਕੇ ਯਾਰ ਬਲੌਗ ਯਾਰ ਮਨ ਖੁਸ਼ ਹੋ ਜਾਂਦਾ ਬਾਈ ਯਾਰ।
ਹਾਏ ਹਾਏ ਹਾਏ।
ਅਸੀਂ ਤਾਂ ਤੇਰੇ ਵਾਂਗੂ ਹਰੇਕ ਨੂੰ ਮੈਂ ਵੀ ਇਹੀ ਗੱਲ ਕਹਿਣਾ ਹੁੰਦਾ ਵੀ ਬਾਈ ਯਾਰ ਜ਼ਿੰਦਗੀ ਦਾ ਨਜ਼ਾਰਾ ਬਿਨਾਂ ਨਸ਼ੇ ਤੋਂ ਹੈ।
ਹੋਰ।
ਬਾਹਲਾ ਨਜ਼ਾਰਾ ਤੇਰੇ ਵਾਂਗੂ ਜਦੋਂ ਤੂੰ ਕਹਿੰਦਾ ਨਾ ਮੂਡ ਬਣਿਆ ਨਾ, ਜਦੋਂ ਮੂਡ ਬਣਦਾ ਫਿਰ ਅਗਲੇ ਨੂੰ ਮੈਂ ਵੀ ਤੇਰੇ ਵਾਂਗੂ ਕਹਿ ਦੇਣਾ
ਬਾਬਾ ਬਾਈ ਯਾਰ। ਹਾਂ, ਉਹ ਮੈਂ ਵੀ ਨਸ਼ੇ ਦਾ ਸੁਨੇਹਾ ਉਦੋਂ ਹੀ ਦਿੰਦਾ ਜਦ ਮੈਨੂੰ ਅੰਦਰੋਂ ਐਂ ਜੇ ਆਵਾਜ਼ ਆਉਂਦੀ ਆ ਵੀ ਯਾਰ ਅੱਜ ਮਾੜਾ ਜਿਹਾ ਦੱਸਿਆ ਜਾਵੇ। ਊਂ ਮੈਂ ਜ਼ਿੰਦਗੀ ਦਿਖਾਉਣਾ ਹੀ ਆ।
ਸਹੀ ਗੱਲ ਹੈ ਜੀ, ਹਾਂਜੀ।
ਬਾਬਾ, ਨਸ਼ੇ ਵਾਲਾ ਨਹੀਂ ਯਕੀਨ ਵੀ ਨਹੀਂ ਕਰਦਾ ਹੁੰਦਾ। ਮੈਂ ਆ 1.5 ਸਾਲ ਹੁਣ ਉਹਨਾਂ ਨੂੰ ਯਕੀਨ ਹੋਇਆ ਵੀ ਠੀਕ ਆ, ਨਹੀਂ ਨਸ਼ੇ ਵਾਲੇ ਨੂੰ ਐ ਹੁੰਦਾ ਵੀ ਊਂ ਹੀ ਕਹੀ ਜਾਂਦਾ ਜਾਂ ਬਾਹ ਕਰਦਾ।
ਸਹੀ ਗੱਲ ਹੈ ਜੀ, ਸਹੀ।
ਠੀਕ ਹੈ, ਹੁਣ ਉਹਨਾਂ ਨੂੰ ਐ ਵੀ ਜਦੋਂ ਆਪਾਂ ਸਾਰੀ ਜ਼ਿੰਦਗੀ ਮੂਹਰੇ ਧਰਤੀ ਵੀ ਐ ਹੁੰਦੀ ਆ ਬਾਈ।
ਨਹੀਂ ਨਹੀਂ, ਸਹੀ ਗੱਲ ਆ ਬਾਈ।
ਵੀ ਆਹ ਸਵਾਦ ਆ ਯਾਰ, ਕਾਹਨੂੰ ਗਲਤ ਪਾਸੇ ਗਲਤ ਰਾਹਾਂ ਤੇ ਤੁਰੇ ਫਿਰਦੇ ਹੋ,
ਨਾ ਨਾ, ਜਮਾ ਸਹੀ ਆ ਬਾਈ ਤੇਰੀ ਯਾਰ। ਇਹਦੇ ਵਿੱਚ ਯਾਰ ਜਿੱਥੇ ਮਰਜ਼ੀ ਕੋਈ ਪੁੱਛ ਲੇ, ਪਹਿਲਾਂ ਕਰਦਾ ਹੀ ਨਸ਼ਾ। ਹਾਂ, ਇਹ ਨਹੀਂ ਸੀ ਕਿ ਵੀ ਤੂੰ ਕਰਦਾ ਨਹੀਂ ਨਸ਼ਾ, ਹਰੇਕ ਨੂੰ ਪਤਾ ਵੀ ਪ੍ਰੀਤ ਨਸ਼ਾ ਕਰੇ, ਪਰ ਅੱਜ ਦੀ ਘੜੀ ਦੇ ਵਿੱਚ ਜਿਹੜਾ ਤੂੰ ਕੰਮ ਕਰ ਰਿਹਾ, ਪੂਰਾ ਇੱਕ ਨੰਬਰ ਕੰਮ ਕਰ ਰਿਹਾ ਬਾਈ ਯਾਰ।
ਹਾਏ ਹਾਏ।
ਪੂਰਾ ਦੇਖ, ਕੋਈ ਬੰਦਾ ਯਾਰ ਅੱਜ ਦੇ ਕੱਲ੍ਹ 'ਚ ਕਿਸੇ ਕੋਲ ਟਾਈਮ ਨਹੀਂ ਹੈਗਾ ਬਈ ਯਾਰ। ਜੇ ਕੋਈ ਆਲਾ ਕਹਦੇ ਮੇਰੇ ਵਰਗਾ ਮਾੜਾ 10 ਮਿੰਟ ਯਾਰ ਚੱਲੀਏ ਆਪਾਂ ਯਾਰ, ਮੈਂ ਵੀ ਕਹਿ ਦੂੰ ਬਾਈ ਯਾਰ ਜਾਇਆ ਨਹੀਂ ਆ। ਪਰ ਤੂੰ ਹਰੇਕ ਨੂੰ ਇਹ ਕਹਿਣਾ ਵੀ ਯਾਰ ਮੈਂ ਤੁਹਾਨੂੰ ਨਾਲ ਲੈ ਕੇ ਚੱਲੂੰ, ਤੂੰ ਦਵਾਈ ਵੀ ਦਵਾਉਣਾ ਯਾਰ।
ਬਾਬਾ, ਮੈਂ ਕਹਿਣਾ ਵੀ ਆਓ ਨਾਲ ਆਓ ਯਾਰ, ਛੱਡੋ ਯਾਰ, ਮੈਂ ਕਹਿੰਦਾ ਵੀ ਤੁਹਾਡੇ ਨਾਲ ਖੜਾ ਹਨਾ।
ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ ਬਾਈ।
ਵੀ ਯਾਰ ਨਿਕਲੋ ਇਹ ਚੋਂ ਯਾਰ, ਜਿਹੜੀ ਗੱਲ ਬਾਕੀ ਆ ਜਦੋਂ ਤੁਸੀਂ ਮੈਨੂੰ ਐ ਹੌਸਲਾ ਦਿੰਦੇ ਹੋ, ਫਿਰ ਮੈਂ ਹੋਰ ਕੌਨਫੀਡੈਂਸ ਮੈਨੂੰ ਐ ਹੁੰਦਾ ਵੀ ਠੀਕ ਆ ਯਾਰ, ਹੋਰ ਚੰਗਾ ਕਰਿਆ ਜਾਵੇ।
ਸਹੀ ਗੱਲ ਆ। ਨਹੀਂ ਨਹੀਂ, ਇਹ ਤਾਂ ਗੱਲ ਸਹੀ ਆ। ਨਹੀਂ ਨਹੀਂ, ਇੱਕ ਨੰਬਰ ਯਾਰ।
ਠੀਕ ਆ ਵੀ ਵੀ ਜੇ ਰੱਬ ਨੇ ਕਰਿਆ ਕਿਸੇ ਦੇ ਕੰਮ ਆਉਣ ਜੋਗੇ, ਨਹੀਂ ਪਤਾ ਹੀ ਆ ਕਿ ਬਾਬਾ ਜ਼ਿੰਦਗੀ ਦਾ ਐ ਭਾਵੇਂ
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਆ ਬਾਈ ਯਾਰ, ਇਹ ਤਾਂ ਗੱਲ ਸਹੀ ਆ ਬਾਈ ਯਾਰ।
ਇੱਕ ਜਿੰਦਾ ਤੁਰਦੀ ਫਿਰਦੀ ਲਾਸ਼ ਹੀ ਸੀ ਉਦੋਂ ਜਿਹੜਾ ਬੰਦਾ ਨਸ਼ਾ ਕਰਦਾ ਉਹਦਾ ਸਮਝਦਾ ਹੈ।
ਬਿਲਕੁਲ। ਹਰੇਕ ਦੇ ਘਰ ਬਾਈ ਨਸ਼ਿਆਂ ਨਾਲ ਅੱਜ ਕੱਲ ਖਾਲੀ ਹੋ ਰਹੇ ਨੇ ਯਾਰ। ਆਪਾਂ ਦੇਖ ਸਹੀ ਗੱਲ ਕਹਿੰਦੇ ਆ।
ਸਹੀ ਗੱਲ ਆ।
ਦੇਖ, ਮੇਰੀ ਰਿਸ਼ਤੇਦਾਰੀ ਦੇ ਵਿੱਚ ਤੂੰ ਬਲੌਗ ਦੇ ਵਿੱਚ ਕਿਤੇ ਪੜ੍ਹ ਕੇ ਵੀ ਦੇਖੋ, ਮੈਂ ਤੈਨੂੰ ਲਿਖ ਕੇ ਵੀ ਪਾਇਆ ਸੀ। ਮੈਂ ਉਹਨੂੰ ਕਿਹਾ ਸੀ ਵੀ ਮੇਰੇ ਕੋਲ ਮੈਂ ਤੈਨੂੰ ਲੈ ਕੇ ਚੱਲੂੰਗਾ, ਮੇਰੇ ਪਿੰਡ ਆ ਪ੍ਰੀਤ ਮੁੰਡਾ, ਦਵਾਈ ਵੀ ਦਵਾਊ, ਸਾਰਾ ਕੁਛ, ਚਿੱਟਾ ਲਾਉਂਦਾ ਸੀ। ਭੂਆ ਦਾ ਮੁੰਡਾ ਸੀ ਸੰਧੂ ਕਲਾਂ, ਪਰ ਉਹ ਬਾਈ ਚਿੱਟੇ ਦੇ ਉਹਦੀ ਡੈਥ ਹੋ ਗਈ।
ਮਨਪ੍ਰੀਤ ਸਿੰਘ ਸੀ ਨਾਮ।
ਅੱਜ ਘਰ ਉਹਨਾਂ ਦਾ ਖਾਲੀ ਹੋਇਆ ਪਿਆ। ਸਹੀ ਗੱਲ ਕਹਿਣਾ ਮੈਂ ਮਨ ਨਾਲ, ਇਹ ਗੱਲ ਕੋਈ ਐ ਨਹੀਂ ਹੈਗੀ, ਜਿੱਥੋਂ ਮਰਜ਼ੀ ਪਤਾ ਵੀ ਕਰ ਸਕਦਾ ਬੰਦਾ।
ਆਪਾਂ ਝੂਠ ਮਾਰ ਕੇ।
ਮੇਰੀ ਭੂਆ ਦੇਖ, ਭੂਆ ਦਾ ਮੇਰੀ ਮੁੰਡਾ ਸੀ, ਚਿੱਟੇ ਦਾ ਆਦੀ ਸੀ ਬਾਈ। ਪਰ ਕਿਸੇ ਨੇ ਜਿਵੇਂ ਤੂੰ ਰਾਹ ਸਹੀ ਪਾਉਣਾ ਨਸ਼ੇ ਬਾਰੇ ਹਨਾ, ਕਿਸੇ ਨੇ ਆਏ ਨਹੀਂ ਉਹਨੂੰ ਕਿਹਾ ਵੀ ਬਾਈ ਯਾਰ ਇਹ ਚੀਜ਼ ਮਾੜੀ ਹੈ, ਤੂੰ ਯਾਰ ਛੱਡ ਦੇ। ਪਰ ਹਰੇਕ ਬੰਦਾ, ਕੋਈ ਵੀ ਬੰਦਾ ਉਹ ਐਂ ਕਹਿੰਦਾ ਵੀ ਯਾਰ ਜੇ ਇਹਦਾ ਘਰ ਖਰਾਬ ਹੋ ਜੇ ਤਾਂ ਬਾਹਲੀ ਚੰਗੀ ਗੱਲ ਆ। ਮੈਂ ਸਹੀ ਗੱਲ
ਬਾਬਾ ਉਹੀ ਕਹਿਣਾ, ਇਹ ਬਾਹਲੀ ਤਰਾਸਦੀ ਆ ਹਨਾ।
ਕੋਈ ਗੱਲ ਕਹਿੰਦੇ ਵੀ ਪਤਾ ਨਹੀਂ ਯਾਰ ਵੀ ਆਹ ਬਲੌਗ ਬਣਾਉਣ ਦਾ ਮਾਰਾ ਪ੍ਰੀਤ ਨਾਲ ਜੁੜ ਕੇ ਕਹਿੰਦਾ ਜਾਂ ਇਹਦੀ ਵਡਿਆਈ ਕਰਦਾ। ਆਪਾਂ ਕੋਈ ਵਡਿਆਈ ਦੀ ਗੱਲ ਨਹੀਂ ਕਰਦੇ, ਆਪਾਂ ਸਹੀ ਗੱਲ ਕਹਿੰਦੇ ਆ ਬਾਈ।
ਸੱਚ ਆ ਬਾਬਾ,
ਹਾਂ ਯਾਰ, ਜਿਹਤੋਂ ਮਰਜ਼ੀ ਪਤਾ ਕਰ ਲੈ ਵੀ ਯਾਰ ਹਾਂ ਇਹ ਨਹੀਂ ਬੀਤੀ, ਮੈਂ ਜਿੱਥੇ ਮਰਜ਼ੀ ਮੈਨੂੰ ਲੈ ਕੇ ਜਾਈਂ।
ਨਹੀਂ, ਆਪਣੇ ਸਮਾਜ ਦੀ ਬਾਬਾ ਤਰਾਸਦੀ ਇਹ ਹੈ ਵੀ ਜੇ ਕਿਸੇ ਦਾ ਪੁੱਤ ਨਸ਼ੇ ਲੱਗਦਾ ਨਾ, ਗੁਆਂਢੀ ਖੁਸ਼ ਹੁੰਦਾ, ਅਗਲਾ ਕਹਿੰਦਾ ਦੇਖ ਓਏ ਫਲਾਣਾ ਦਾ ਵੀ ਮੈਂ ਉਹੀ ਕਹਿਣਾ ਵੀ ਯਾਰ ਵੀਰ ਬਣ ਕੇ ਵੀ ਆਪਣੀਆਂ ਨਸਲਾਂ ਬਚਾਓ ਹਨਾ ਯਾਰ, ਜੇ ਕਿਸੇ ਦਾ ਲੱਗਦਾ ਉਹਨੂੰ ਘਰੇ ਦੱਸੋ, ਉਹਨਾਂ ਦੇ ਹਟਾਓ ਵੀ ਆਹ ਕੰਮ ਕਰੋ ਯਾਰ।
ਮੈਂ ਇਹੀ ਗੱਲ ਕਹਿਣਾ
ਫਿਰ
ਬਿਲਕੁਲ ਬਿਲਕੁਲ, ਹੌਸਲਾ ਵੱਡੀ ਗੱਲ ਆ ਬਈ ਯਾਰ, ਜਿਹੜਾ ਬੰਦਾ ਹੌਸਲਾ ਦਿੰਦਾ ਯਾਰ, ਹੌਸਲੇ ਤੋਂ ਬਿਨਾਂ ਜੇ ਮੈਂ ਕਹਿੰਦਾ ਯਾਰ ਬਈ ਪ੍ਰੀਤ ਇਹ ਤਾਂ ਯਾਰ ਵਧੀਆ ਕੰਮ ਨਹੀਂ ਯਾਰ ਤੇਰੇ, ਤੂੰ ਕਿੱਥੇ ਉਹ ਕਰੇਗਾ, ਜੇ ਚੰਗੀ ਵਾਲਾ ਸਿੱਖਿਆ ਦਿੰਦਾ ਉਹਦੇ ਯਾਰ ਜ਼ਰੂਰ।
ਆ ਹੁਣ ਤੂੰ ਮੈਨੂੰ ਖੜ ਕੇ ਆਇਆ ਕਿਹਾ, ਮੈਂ ਵੀ ਤਾਈਓ ਕਿਹਾ ਵੀ ਪ੍ਰੀਤ ਬਹੁਤ ਵਧੀਆ, ਮੈਂ ਐਂ ਕਰਦਾ, ਮੈਂ ਕਿਹਾ ਬਾਬਾ ਇਹ ਪਾਈਆਂ ਜਾਵੇ, ਇਹ ਚੀਜ਼ਾਂ ਮੈਨੂੰ ਵੀ ਹੌਸਲਾ ਦਿੰਦੀਆਂ ਨੇ। ਜਿਵੇਂ ਹੁਣ ਤੁਸੀਂ ਐਂ ਕਹਿੰਦੇ ਹੋ ਵੀ ਠੀਕ ਆ ਬਹੁਤ ਵਧੀਆ ਕਰ ਰਿਹਾ, ਮੈਨੂੰ ਵੀ ਐਂ ਹੁੰਦਾ ਵੀ ਠੀਕ ਆ ਯਾਰ ਹਨਾ।
ਆਪਾਂ ਤਾਂ ਇਹ ਕਹਿਣਾ ਹਨਾ, ਜਿਹਦੇ ਘਰ ਬਰਬਾਦ ਹੁੰਦੇ ਨੇ ਹਨਾ, ਜ਼ਿਆਦਾ ਉਹਦੀ ਭੈਣ ਨੂੰ ਪਤਾ ਹੁੰਦਾ ਹਨਾ ਵੀ ਮੇਰਾ ਭਰਾ ਤੁਰ ਗਿਆ, ਜਾਂ ਜਿਹਦੀ ਮਾਂ ਦਾ ਪੁੱਤ ਜਾਂਦਾ ਉਹਨੂੰ ਪਤਾ ਹੁੰਦਾ। ਆਪਾਂ ਸਹੀ ਗੱਲ ਕਹਿਣਾ, ਬਲੌਗ ਬਣਾਉਣ ਦਾ ਮਾਰਾ ਨਹੀਂ।
ਬਾਲੇ ਦੇਖੇ ਨੇ ਬਾਬਾ, ਮੇਰਾ ਘਰ ਨਹੀਂ ਨਹੀਂ, ਉਹ ਤਾਂ ਸੱਚ ਹੀ ਆ।
ਪਤਾ ਨਹੀਂ ਬਲੌਗ ਮੈਂ ਤੈਨੂੰ ਇਹੀ ਗੱਲ ਕਹਿਣਾ, ਜਿਹੜੇ ਚਿੱਟੇ ਦੇ ਆਦੀ ਨੇ ਬਾਈ ਬਣ ਕੇ।
ਨਸ਼ਾ ਨਾ ਕਰੋ ਯਾਰ। ਆਪਾਂ ਇਹ ਹਰੇਕ ਨੂੰ ਇਹੀ ਦਿੰਦੇ ਆ ਵੀ ਬਾਈ ਨਹੀਂ ਯਾਰ, ਇਹ ਨਾ ਕੰਮ ਕਰੋ ਯਾਰ। ਜੇ ਨਹੀਂ ਕਿਸੇ ਕੋਲੇ ਪੈਸੇ ਯਾਰ, ਜਦੋਂ ਮਰਜ਼ੀ ਪ੍ਰੀਤ ਬਾਈ ਕੋਲੇ ਆਓ, ਇਹ ਦਵਾਈ ਵੀ ਦਵਾ ਕੇ ਲਿਆਓ ਤੇ ਨਾਲ ਵੀ ਜਾਓ। ਆਪਣੀ ਤਾਂ ਇਹੀ ਬੇਨਤੀ ਹੈ ਸਾਰਿਆਂ ਨੂੰ।
ਹਾਂ, ਬਹੁਤ ਵਧੀਆ ਲੱਗਿਆ ਬਾਬਾ ਜੀ ਤੁਹਾਨੂੰ। ਆਹ ਸੀ ਮਿੱਤਰੋ ਜਿਹੜਾ ਮੁੰਡਾ ਤੁਹਾਨੂੰ ਬਾਬਾ ਕਹਿੰਦਾ ਸੰਧੂ ਕਲਾਂ ਤੋਂ, ਕੀ ਨਾਂ ਸੀ ਬਾਬਾ? ਬੱਬੂ?
ਬੱਬੂ ਸੀ ਬਾਈ, ਭੂਆ ਦਾ ਮੁੰਡਾ ਸੀ ਮੇਰੀ।
ਆਹ ਦੇਖੋ ਵੀਰੇ, ਖੜ੍ਹ। ਲੈ ਕਿੰਨਾ ਸੋਹਣਾ ਸੁਨੱਖਾ। ਤਾਂ ਕਹਿੰਦੇ ਆ ਮਿੱਤਰੋ ਤੁਹਾਨੂੰ, ਹੋਰ ਐਵੇਂ ਨਹੀਂ ਕਹਿੰਦੇ ਵੀ ਹਨਾ, ਜਿਵੇਂ ਤੁਹਾਨੂੰ ਬਾਬਾ ਵੀ ਕਹਿ ਕੇ ਹਟਿਆ ਝੂਠ ਮਾਰ ਜਾਂ ਇਸ ਦਾ ਯਾਰ, ਤਾਂ ਕਹਿੰਦੇ ਆ ਵੀ ਨਿਕਲੋ ਵੀਰੇ, ਕੋਈ ਫਾਇਦਾ ਨਹੀਂ ਹਨਾ ਯਾਰ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ, ਆਹ ਚੀਜ਼ਾਂ ਕਰਕੇ ਕਹਿੰਦੇ ਆ। ਕਿਉਂ ਜੀ ਬਾਬਾ ਜੀ?
ਸਹੀ ਗੱਲ ਆ ਬਾਈ ਜੀ।
ਉਸ ਤੋਂ ਬਾਅਦ ਮਿੱਤਰੋ ਆਪਾਂ ਆ ਗਏ ਸੀ ਘਰੇ। ਘਰੇ ਫਿਰ ਆਪਣੀ ਡਿਊਟੀ ਲੱਗ ਗਈ ਸੀ LED ਲਵਾਉਣ ਤੇ। ਗੱਗੂ ਦੇ ਚੁਬਾਰੇ ਜਿਹੇ ਚ ਲਵਾਉਣੀ ਸੀ LED। ਉਹ ਕਹਿੰਦਾ ਬਾਈ ਆਏ ਨੇ, ਉਹ ਥੋੜ੍ਹਾ ਬਿਜੀ ਸੀ, ਤਾਂ ਕਰਕੇ ਉਹਨੇ ਆਪਾਂ ਨੂੰ ਕਹਿੰਦਾ ਜੀ, ਕਹਿੰਦਾ ਲਵਾਈ ਯਾਰ।
ਕੋਈ ਨਹੀਂ, ਬਹੁਤ ਨੇ, ਚਲੇ ਜਾਣ।
ਜੜੇ ਗਏ ਜਮਾਂ, ਜਮਾਂ ਬਰੋਬਰ ਹੋ ਗਈ ਉਹਦੇ, ਜਮਾਂ ਮਾੜਾ ਮੋਟਾ ਹੀ ਫਰਕ ਹੈ।
ਸਹੀ ਜੜੀ ਹੈ ਜਮਾਂ।
ਹਾਂ, ਓਕੇ, ਬਸ ਸਕੰਜਾ ਜਿਹਾ ਬੜਾ, ਉਹ ਮੇਰੇ ਵਾਲੀ ਦਾ ਮਾੜਾ ਜਿਹਾ ਸੀ, ਇਸੇ ਜਿਹਦੇ ਟਿਕਦੇ
ਆ।
ਇਹ ਆਪ ਵੀ ਵੱਡੀ ਹੈ, ਵਜਨ ਵੀ ਖਾਸਾ ਹੋਊ ਇਹ ਚ। ਕਿੰਨੇ ਇੰਚੀ ਹੈ ਜੀ ਇਹ? 55 ਇੰਚੀ ਹੈ। LG ਸਿਰਾ ਕੰਪਨੀ ਹੈ, ਹਨਾ ਜੀ?
ਪੂਰੀ ਵਧੀਆ, ਇੱਕ ਨੰਬਰ।
ਆ ਵੀ ਇਹਦਾ ਸਟੈਂਡ ਵੀ ਮੂਹਰੇ ਪਿੱਛੇ ਨੂੰ ਹੋ ਜਾਂਦਾ ਜੀ, ਵਧੀਆ ਨਾ?
ਵਧੀਆ ਚਾਹੇ ਤੁਸੀਂ ਮੂਹਰੇ ਕੱਢ ਲਓ, ਚਾਹੇ ਇਹਨੂੰ ਐਂ ਕਰ ਲਓ, ਚਾਹੇ ਐਂ ਕਰ
ਹਨਾ? ਹਾਂ।
ਅੱਛਾ, ਸਾਰਾ ਹੋ ਜਾਂਦਾ।
ਚਾਹੇ ਟੇਢੀ।
ਜਿਵੇਂ ਮਰਜ਼ੀ ਕਰ।
ਹਾਂ। ਪਾ ਦੇਣਾ, ਪਿੱਛੋਂ ਹੋ ਜਾਂਦੀ ਹੈ, ਇਹ ਵੀ ਦੱਸੀ।
ਹਾਂ, ਦੱਬਿਆ ਜਾਂਦਾ ਵੀਰੇ। ਹਾਂ। ਜਿਵੇਂ ਆਪਣੇ ਪਹਿਲਾਂ ਖਿੱਚ ਲਿਆ ਸੀ ਮੂਹਰੇ।
ਹਾਂ।
ਮਾੜਾ ਜਿਹਾ ਦੱਸ ਦੇ। ਕੀ ਕੀ ਹੁੰਦਾ ਇਹ?
ਆਹ ਸਟੈਂਡ ਹੀ ਹੈ। ਹਾਂ। ਇਹ ਮਗਰ ਮੂਹਰੇ ਹੁੰਦਾ ਕਦੇ ਖੁੱਲ ਗਿਆ।
ਅੱਛਾ। ਇਹਨੂੰ ਐ ਮੂਹਰ ਨੂੰ ਖਿੱਚ ਲੈ।
ਮੂਹਰ ਨੂੰ ਖਿੱਚ ਸਕਦੇ ਆਪਾਂ, ਜੇ ਮਰਜ਼ੀ ਕਰ ਲਓ।
ਜੇ ਮਾੜੀ ਜਿਹੀ ਟੇਢੀ ਕਰਨੀ ਹੈ, ਟੇਢੀ ਵੀ, ਸਾਰਾ ਕੁਝ ਹੁੰਦਾ ਹੈ ਨਾ। ਆਹ ਦੇਖ, ਐਂ ਹੁੰਦਾ।
ਕਰੀ ਮਗਰ ਨੂੰ ਨਾਲ ਲਾ ਦੇ।
ਹਾਂ।
ਐਂ ਤਾਂ ਨਹੀਂ ਹੁੰਦੀ?
ਕਿਵੇਂ? ਤੇ ਐਂ ਹੋ ਜਾਊਗੀ।
ਹੋ ਜਾਂਦੀ?
ਹਾਂ, ਜੇ ਮਰਜ਼ੀ ਕਰ।
ਬਣ ਗਈ ਗੱਲ।
ਜਿਵੇਂ ਇੱਧਰ ਨੂੰ ਮਰਜ਼ੀ ਖਿੱਚ ਲਾ।
ਮਰਜ਼ੀ ਕਰ।
ਜੜ ਜੁੜ ਕੇ ਮਤਲਬ ਚਲਾਤੀ ਸੀ ਫਿਰ LED, ਪਰ ਵਾਈਫਾਈ ਦੀ ਰੇਂਜ ਥੋੜ੍ਹੀ ਜਿਹੀ ਘੱਟ ਆਉਂਦੀ ਸੀ। ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਚੱਲ ਮੈਂ ਹੌਟਸਪੌਟ ਕਰਦਾ, ਇੰਨੇ ਤੁਸੀਂ ਚਾਹ ਪੀਓ। ਜਮਾਂ ਹੀ ਬੰਦ ਜਿਹੀ ਹੋ ਗਈ ਸਕਰੀਨ ਜੀ।
ਚਲੋ।
ਬਾਈ ਨਾਲ ਗੱਲ ਕਰਦੇ ਸਮੇਂ ਪਤਾ ਲੱਗਿਆ ਬਾਈ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਬਾਈ ਦੇਖਿਆ ਨਹੀਂ ਤੈਨੂੰ ਕਿਤੇ, ਮੈਂ ਕਿਹਾ ਕਿੱਥੇ ਆਪਣੀ ਦੁਕਾਨ ਆ ਬਾਈ? ਫਿਰ ਪਤਾ ਲੱਗਿਆ ਬਾਈ ਦਰਸ਼ਨ ਨਹੀਂ ਬਿਜਲੀ ਵਾਲਾ, ਉਹਦਾ ਮੁੰਡਾ, ਉਹਦੇ ਨਾਲ ਤਾਂ ਫਿਰ ਆਪਣਾ ਪੁਰਾਣਾ ਵਾਹ ਵਾਸਤਾ, ਆਪਣੇ ਘਰ ਦੀ ਪਹਿਲਾਂ ਤੋਂ ਹੀ, ਸ਼ੁਰੂ ਤੋਂ ਉਹੀ ਆਉਂਦਾ ਜਾਂਦਾ ਬਾਈ। ਫਿਟਿੰਗ ਆਪਣੇ ਸਾਰੇ ਘਰ ਦੀ ਦਰਸ਼ਨ ਦੁਆਰਾ ਹੀ ਕੀਤੀ ਗਈ ਹੈ। ਬਾਈ ਕਹਿੰਦਾ ਮੈਨੂੰ ਵੀ ਐਂ ਲੱਗਿਆ ਸੀ ਵੀ ਜਿਵੇਂ ਤੂੰ ਢਿੱਲਵਾਂ ਬੱਤੀ ਚ ਹੁੰਦਾ, ਕਹਿੰਦਾ ਵੀਡੀਓ ਤਾਂ ਦੇਖੀਆਂ ਸੀ ਤੇਰੀਆਂ, ਕਹਿੰਦਾ ਮੈਨੂੰ ਐਂ ਨਹੀਂ ਸੀ ਪਤਾ ਵੀ ਰਾਏਗੜ੍ਹ ਰੋਡ ਤੋਂ ਆ। ਮੈਂ ਕਿਹਾ ਬਾਈ ਆਪਾਂ ਰਾਏਗੜ੍ਹ ਰੋਡ ਤੋਂ। ਵੀਡੀਓ ਕੱਢੋ ਆ।
ਪਹਿਲਾਂ ਵਾਲਾ ਤਾਂ ਕੰਮ ਹੀ ਗਲਤ ਹੋ ਗਿਆ, ਗਿਣਤੀ ਨੇ ਲਈ ਜਾਂਦੇ। ਆ ਗਿਆ ਰੇਂਜ, ਆ ਗਈ, ਫਲਾਨਾ ਆ ਗਈ, ਧਮਕਾ ਆ ਗਈ।
ਹੁਣ ਨਹੀਂ ਉਹ ਕੰਮ। ਹੁਣ ਹਰੇਕ ਬੰਦਾ ਕੰਮ ਸਾਫ਼ ਸੁਥਰਾ ਭਾਲਦਾ ਹੈ। ਮੱਥਾ ਜਿਹਾ ਨਾ ਮਾਰਨਾ ਪਵੇ।
ਸਹੀ ਗੱਲ ਹੈ ਜੀ। ਬਣ ਗਿਆ ਓਕੇ ਰਿਪੋਰਟ ਜੀ ਪੂਰੀ ਗੱਲ। ਹਾਂਜੀ।
ਇੱਥੇ ਉਹ ਸਾਰਾ ਕੁਝ ਆ ਜਾਂਦਾ ਵੀ HDMI ਲਾਉਣੀ ਹੈ ਕਿ ਕੀ ਲਾਉਣਾ।
ਠੀਕ ਹੈ ਜੀ।
ਤੁਹਾਡਾ ਸਾਰਾ ਕੁਝ ਚੱਲ ਜਾਂਦਾ।
ਠੀਕ ਹੈ ਜੀ।
ਜਦੋਂ ਨੈੱਟ ਕਨੈਕਟ ਕਰਨਾਗਾ ਤਾਂ ਇੱਥੇ ਆਉਂਦਾ ਹੁੰਦਾ ਨੈਟਵਰਕ, ਉਹਦੇ ਓਕੇ ਕਰਕੇ ਬਸ ਪਾਸਵਰਡ ਭਰਨਾ।
ਬਸ ਠੀਕ ਹੈ ਜੀ।
ਹਾਂ, ਆਪ ਹੀ।
ਆਹ ਦਿਖਾਇਓ ਮਾੜਾ ਜਿਹਾ।
ਚੈਨਲ ਆਪ ਹੀ ਚੱਲੀ ਜਾਂਦਾ।
ਇਹਦੇ ਬਟਨ ਆਏ ਕੰਮ ਕਰਦਾ, ਥੱਲੇ ਨੂੰ ਕਰੋਗੇ ਘੱਟ, ਤਾਂ ਨੂੰ ਵੱਧ ਆਏ।
घर का बनाया ginger garlic paste always best.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ।
ਓਕੇ ਜੀ।
ਇੱਕ ਉਹ ਮੈਸੇਜ ਆਇਆ ਹੋਊ ਬਾਈ ਨੂੰ ਫੋਨ ਦੇ ਉੱਤੇ।
ਉਹ ਕਹਿ ਦੇਣਾ ਮੈਂ ਉਹਨੂੰ। ਫਿਰ ਆਹ ਕੇਲੇ ਦੇਖੋ ਜਿਹੜੇ ਤੁਹਾਨੂੰ ਦਿਖਾਏ ਸੀ ਉੱਥੇ ਤੋੜੇ ਆਪਾਂ, ਪੌੜੀ ਲਾ ਲਈ ਸੀ। ਹਾਂ ਸੀ ਦਿਖਾਉਣੇ ਆ, ਬਹੁਤ ਟੇਸਟੀ ਹੈ ਯਾਰ, ਜਮਾਂ ਆਰਗੈਨਿਕ ਆ। ਇਹਨੂੰ ਹੋ ਗਏ 3 ਮਹੀਨੇ ਇਹਦੀ, ਜਦੋਂ ਸਿਆਲ 'ਚ ਚੱਲੇ ਨੇ ਉਦੋਂ ਦੇ ਹੀ ਐਂ ਗੁੱਸੇ ਦੀ ਪੱਕੇ ਨੇ ਇਹ। ਆਹ ਰੰਗ ਕੋਈ ਆਪਾਂ ਜਿਵੇਂ ਉਹਦੇ ਨਾਲ ਨਹੀਂ ਪਰ ਕੱਖ ਵੱਢਦੇ ਵੱਢਦੇ ਮੈਂ ਕਿਹਾ ਚੱਲ ਦਿਖਾਉਂਦੇ ਆ ਤੁਹਾਨੂੰ, ਵਿੱਚੋਂ ਵੀ ਲਾਲ ਲਾਲ ਆ ਕੇਲਾ ਇਹ। ਆਹ ਦੇਖੋ ਮਿੱਤਰੋ, ਕਲਰ ਦੇਖੋ ਵਿੱਚੋਂ ਮਾਰਦੇ ਆ ਨਾ ਲਾਲ ਦੀ ਧਾਰ ਜੀ ਥੋੜ੍ਹੀ ਜਿਹੀ। ਓਰੀਜਨਲ ਦਾ ਇਹੀ ਫਰਕ ਹੁੰਦਾ, ਜਮਾ ਆਰਗੈਨਿਕ, ਟੇਸਟ ਵੀ ਓਕੇ ਰਿਪੋਰਟ ਹੀ ਹੈ। ਚਲੋ ਵੀ ਮਿੱਤਰੋ, ਬਲੌਗ ਫਿਰ ਵੱਡਾ ਹੋ ਜਾਂਦਾ, ਦਿਨ ਤਾਂ ਖੜਾ ਹਲੇ ਹੋ ਜਾਂਦਾ ਫਿਰ ਵੱਡਾ, ਤਾਂ ਕਰਕੇ ਯਾਰ ਮੈਂ ਕਿਹਾ ਇੰਨਾ ਕੁ ਬਣਾਇਆ ਕਰਾਂਗੇ ਬੱਤੀ ਆ, ਫਿਰ ਉਹਨੂੰ ਦੇਖਦਾ ਅਗਲਾ। ਮੈਨੂੰ ਐਂ ਹੁੰਦਾ ਕਦੇ ਕਦੇ, ਮੈਂ ਐਂ ਵੀ ਸੋਚਦਾ ਹੁੰਦਾ ਵੀ ਥੋੜ੍ਹੇ ਥੋੜ੍ਹੇ 3-3 ਮਿੰਟਾਂ ਦੀਆਂ ਰੀਲਾਂ ਜਿਹੀਆਂ ਕੱਟੀਆਂ ਜਿਹੀਆਂ ਪਾਈ ਜਾਣ, ਠੀਕ ਆ, ਵੀ ਬਲੌਗ ਫਿਰ ਮੈਨੂੰ ਐਂ ਹੁੰਦਾ ਵੀ ਬਲੌਗ 'ਚ ਹੀ ਪਾ ਦਈਏ, ਚੱਲ ਯਾਰ।